ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Manpreet brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਤੁਸੀਂ ਮੰਨਣਾ ਨਹੀਂ ਸਵੇਰ ਸਵੇਰ ਕੀ ਹੋ ਰਿਹਾ ਅੱਜ। ਸਵੇਰ ਸਵੇਰ ਦੇਖ ਲਓ ਤੁਸੀਂ ਕੀ ਹੋ ਰਿਹਾ। ਸਵੇਰ ਸਵੇਰ ਜੱਟ ਸਾਹਿਬ ਮੰਗ ਰਹੇ ਨੇ ਫਰਾਈਜ਼ ਦਿਓ ਮੈਨੂੰ ਫਰੈਂਚ। ਬੇਟਾ ਕੀ ਖਾਣਾ? ਕੀ ਖਾਣਾ? ਇੱਧਰ ਵਿਖਾਇਓ ਤਾਂ ਸਹੀ ਕੀ ਖਾਣਾ, ਕੀ ਦੱਸ ਤਾਂ ਦਿਓ ਫਰੈਂਡ ਨੂੰ। ਕਿੱਥੇ ਵੇਖਿਆ ਤੁਸੀਂ? ਫੋਨ ਦੇ ਵਿੱਚ ਨਾ ਸਵੇਰ ਸਵੇਰ ਜਿਵੇਂ ਵੇਖਦਾ ਤੇ ਫਰੰਚ ਫਰੰਚ ਫਰਾਈ ਸਵੇਰ ਸਵੇਰ ਮਾਰਨਿੰਗ ਹੀ ਜਿਹੜੇ ਫੋਨ ਦੇ ਵਿੱਚ ਸਵੇਰ ਮਾਰਨਿੰਗ ਹੀ ਫੋਨ ਦੇ ਵਿੱਚ ਫਰੰਚ ਫਰਾਈ ਦੇਖ ਲਿਆ ਤੇ ਹੁਣ ਕਹਿੰਦਾ ਮੈਨੂੰ ਦਵਾ ਦਵ ਬਣਾ ਕੇ ਦਿਓ। ਤੇ ਟਾਈਮ ਹਜੇ ਮੈਨੂੰ ਲੱਗਦਾ ਅੱਠ ਵੀ ਨਹੀਂ ਵੱਜੇਗੇ, ਸਾਢੇ ਕੁ ਸੱਤ ਹੋਏ ਆ ਤੇ ਕਹਿੰਦਾ ਮੈਨੂੰ ਬਣਾ ਕੇ ਦਿਓ ਸਵੇਰ ਸਵੇਰ ਹੀ। ਬਸ ਆਪਾਂ ਤੇਲ ਦੇ ਵਿੱਚ ਨਹੀਂ ਫਰਾਈ ਕਰਦੇ ਕਿਉਂਕਿ ਠੀਕ ਨਹੀਂ ਹੈਗਾ। ਬਸ ਇਹਨੂੰ ਆਪਾਂ ਨਾ ਫਰਾਈਜ਼ ਕਰ ਦਾਂਗੇ, ਇਹਦੇ ਚ ਸਟੀਮ ਕਰ ਦਿੰਦੇ ਹਾਂ।
ਇਹ ਚ ਬਣ ਜਾਣਗੇ ਪੁੱਤ। ਹਾਂ, ਇਹ ਚ ਬਣ ਜਾਣਗੇ ਪੁੱਤ।
ਦੇਖੋ
ਉਧਰੋਂ ਪਹਿਲਾਂ ਉਹ ਤੋਂ ਉੱਪਰ ਤਾਂ ਜਾਓ।
ਸਵੇਰੇ ਸਵੇਰੇ ਜੱਟ ਬਈ ਬੱਚਿਆਂ ਦਾ ਹੁਣ ਦਾ ਜਿਹੜਾ ਹਿਸਾਬ ਕਿਤਾਬ ਆ, ਪਹਿਲਾਂ ਸੀ ਬੱਚੇ ਜਿਹੜੀ ਚੀਜ਼ ਆਪ ਬਣਾ ਕੇ ਦੇ ਦਿੰਦੇ ਉਹ ਖਾ ਲੈਂਦੇ ਸੀ, ਪਰ ਹੁਣ ਦੇ ਜਿਹੜੇ ਬੱਚੇ ਆ ਨਾ ਡਿਮਾਂਡਾਂ ਕਰਦੇ ਆ ਆਪਦੀ, ਪਾਉਣ ਤੋਂ ਲੈ ਕੇ ਖਾਣ ਤੱਕ ਦੀਆਂ ਡਿਮਾਂਡਾਂ ਚੱਲਦੀਆਂ ਨੇ ਅੱਜ ਕੱਲ੍ਹ ਆਪਦੀਆਂ ਆਪ। ਵੇਖੋ ਫੋਨ 'ਚ ਦੇਖ ਕੇ ਕਹਿ ਤਾ ਨਾਲ ਦੀ ਨਾਲ ਬਈ ਮੈਨੂੰ ਤਾਂ ਫਰਾਈਜ਼ ਬਣਾ ਕੇ ਦਿਓ। ਇਹ ਤਾਂ ਇਹੋ ਜਿਹਾ ਬੰਦਾ ਜਿਹੜਾ ਐਨ ਟਾਈਮ ਤੇ ਚੀਜ਼ ਕਹਦੀ ਨਾ, ਇਹਨੂੰ ਤਾਂ ਹਾਜ਼ਰ ਚਾਹੀਦੀ ਆ,
ਕੀ ਮਿਲ ਗਿਆ? ਕੀ ਮਿਲ ਗਿਆ ਪੁੱਤ?
ਇਹ ਤਾਂ ਹਾਜ਼ਰ ਚਾਹੀਦੀ ਆ ਬਿਲਕੁਲ ਇਸ ਟਾਈਮ।
ਚੋਰ ਮਿਲ ਗਿਆ। ਕਿਹੜਾ ਚੋਰ, ਕਿਹੜਾ ਕਹੋ?
ਇੱਧਰ ਬਸ ਬਣ ਰਹੀ ਆ, ਇਹਨੂੰ ਫਰਾਈਜ਼ ਬਣਾ ਕੇ ਦਿੰਦੇ ਆ ਦਵਾ ਦਵ
ਮੈਨੂੰ ਬੰਦ ਕਰ ਅੰਦਰ।
ਤੇ ਬਾਕੀ ਗੱਲਾਂ ਕੁਛ ਕੁ ਬਾਅਦ ਚੋਂ ਕਰਦੇ ਆਪਾਂ। ਇਹਨੂੰ ਵੇਖ ਚੁੰਨੀ ਕਮਾਲ ਹੋਈ ਪਈ ਸੱਚੀ, ਸੌਂ ਲੱਗੇ। ਤੇ ਹਜੇ ਮੈਂ ਨਹਾ ਕੇ ਆਉਣਾ ਹੈਗਾ, ਲੇਟ ਆ ਮੈਂ ਥੋੜਾ। ਮੈਂ
ਦਾਦੀ ਨੂੰ ਕਹਿ ਦੇ ਤੇ ਚੋਰ ਚੋਰ ਚੋਰ।
ਸਾਢੇ ਕੁ ਛੇ ਨਹਾ ਲਈਦਾ ਅੱਗੇ, ਅੱਜ ਹੋ ਗਿਆ ਸਾਢੇ ਕੁ ਸੱਤ, ਘੰਟਾ ਲੇਟ ਹੋ ਗਿਆ ਨਹਾਉਣ ਧੋਣ ਤੋਂ। ਜੱਟ, ਓ ਜੱਟ, ਦੇਖੋ ਜੱਟ ਜੋਤ ਪੁੱਤ ਦੱਸ ਤਾਂ ਦੇ ਫਰੈਂਡ ਨੂੰ ਕੀ ਖਾਣਾ। ਫਰੈਂਡ ਕਹਿੰਦੇ ਮੈਨੂੰ ਦੱਸੋ ਮੈਂ ਬਣਾ ਕੇ ਦਊਂਗਾ। ਕੀ ਖਾਣਾ ਦੱਸੋ? ਫਰੈਂਡ ਕਹਿੰਦੇ ਕੀ ਖਾਣਾ ਮੈਂ ਬਣਾ ਦੂੰ।
ਦੱਸੋ ਦੱਸੋ, ਦੱਸ ਕੇ ਆਓ ਪਹਿਲਾਂ।
ਇੱਧਰ ਆਓ।
ਉਂਗਲੀ ਗਈ।
ਉਂਗਲੀ ਖਾਣੀ ਉਹਨੇ ਜ਼ਿਆਦਾ ਹੀ ਉਹਨੂੰ ਉਹ ਉਹ ਹੋਇਆ ਐਕਸਾਈਟਮੈਂਟ ਹੋਈ ਪਈ ਆ ਕਿ ਮੈਨੂੰ ਪ੍ਰਾਈਜ਼ ਮਿਲਣਗੇ। ਸਤਿ ਸ਼੍ਰੀ ਅਕਾਲ ਜੀ, ਹੱਥ ਜੋੜ ਕੇ ਕਰੋ ਫਿਰ ਫਰੈਂਡ ਨੂੰ ਦੱਸ ਦੋ, ਫਰੈਂਡ ਤੇਰੇ ਵਾਸਤੇ ਬਾਹਲੀ ਵਧੀਆ ਚੀਜ਼ੀ ਬਣਾ ਕੇ ਰੱਖਣਗੇ। ਫਰੈਂਡ ਕਹਿੰਦੇ ਅਸੀਂ ਜਪ ਜੋ ਤਾਂ ਫਰਾਈਜ਼ ਤੇ ਰੈਡੀ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਜੀ, ਕਿ ਮੈਂ ਦਸ ਵਜੇ ਆਉਂਗਾ ਤੁਹਾਡੇ ਘਰੇ, ਕਹਿ ਦੋ ਮੈਂ ਤੁਹਾਡੇ ਘਰੇ ਦਸ ਵਜੇ ਆਉਂਗਾ, ਫਰਾਈਜ਼ ਖਾਊਂਗਾ। ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਫਰਾਈਜ਼ ਖਵਾ ਦਿਓ ਜੱਟ ਨੂੰ, ਕਿੰਨੀਆਂ ਟੇਸਟੀ ਲੱਗਦੀਆਂ ਨੇ। ਕਿੱਥੇ ਵੇਖਿਆ ਸੀ ਤੁਸੀਂ ਫਿਰ? ਮੋਬਾਈਲ ਵਿੱਚ ਹੈ। ਕੌਣ ਖਾਈ ਜਾਂਦਾ ਸੀ ਉਹਦੇ ਵਿੱਚ? ਤੂੰ ਥੋੜ੍ਹਾ ਨਾ ਖਾਈ ਜਾਂਦਾ ਸੀ, ਤੂੰ ਤਾਂ ਹੁਣ ਖਾਏਂਗਾ ਜੇ ਬਣਾਏ ਨਹੀਂਗੇ। ਫਰੈਂਡ ਖਾਈ ਜਾਂਦੇ ਸੀ ਉਹਦੇ ਚ ਕੋਈ? ਹੈਂ, ਹੁਣ ਤੇਰੇ ਆਏ ਹੋਇਆ ਮੈਂ ਵੀ ਖਾ ਲਾਂ ਦਾ ਬਤਾ ਮੇਰੇ ਨਾਲ ਦਾ। ਇਹਦਾ ਜਮਾ ਮੇਰੇ ਨਾਲ ਦਾ ਕਿ ਮੈਨੂੰ ਵੀ ਏਦਾਂ ਹੁੰਦਾ ਜੇ ਕੋਈ ਚੀਜ਼ ਮੈਂ ਖਾਣੀ ਹੋਵੇ ਨਾ, ਮੈਨੂੰ ਨਾ ਬਸ ਮੈਨੂੰ ਦੇ ਦੋ ਦਵਾ ਦਾ। ਹੈ ਕਿਵੇਂ?
ਆਪਣੀ ਵੀਡੀਓ ਬਾਈ।
ਆਪਣੀ ਵੀਡੀਓ, ਹਾਂ, ਆਪਣੀ ਵੀਡੀਓ ਬਣਾ ਲਈ ਕਹਿੰਦਾ ਤੂੰ ਫੋਨ ਦੇ ਵਿੱਚ ਉਹਨੂੰ। ਨਾ ਪੁੱਤ, ਇਹਨੂੰ ਨਾ ਛੱਡੋ ਜੀ। ਦੋ ਆਲੂ ਫਰਾਈਜ਼ ਕੱਟੇ ਸੀ, ਕੱਟੇ ਮੰਮੀ ਨੇ ਸੀ, ਤਾਂ ਕਰਕੇ ਥੋੜੇ ਮੋਟੇ ਨੇ। ਤੇ ਇਹਨਾਂ ਨੂੰ ਆਪਾਂ ਕਰਦੇ ਹਾਂ ਦਵਾ ਦਾ। ਆਪਾਂ ਇਹਨਾਂ ਨੂੰ ਬੜਾ ਮੋਟਾ ਬਰੀਕ ਕਰ ਦਿੰਦੇ, ਫਿਰ ਟੇਸਟੀ ਲੱਗਣਗੇ ਇਹਨੂੰ।
ਮੰਮਾ, ਠੰਡੇ ਹੱਥ ਮੇਰੇ।
ਬਸ ਪੁੱਤ, ਹੁਣ ਹੁਣੇ ਹੀ ਬਣਾ ਦਿੰਦੀ ਆ, ਮਿੰਟ ਦਾ ਕੰਮ ਰਹਿ ਗਿਆ ਹੁਣ ਤਾਂ। ਉਬਲਣ ਦਾ ਹੀ ਮੇਨ ਸੀਗਾ। ਨਮਕ ਪਾ ਕੇ ਕੌਰਨ ਫਲੋਰ, ਕੌਰਨ ਫਲੋਰ ਹੈਗਾ, ਥੋੜੇ ਜਿਹੇ ਕਰੰਚੀ ਬਣ ਜਾਣਗੇ ਇਹਦੇ ਨਾਲ। ਲਓ ਜੀ, ਬਸ ਬਣ ਗਏ, ਬਣ ਗਏ। ਸਮਝ ਲਓ ਤੁਸੀਂ ਦੋ ਮਿੰਟ ਦਾ ਕੰਮ ਰਹਿ ਗਿਆ ਬਸ। ਬਸ ਹੋ ਜੀ, ਲਓ ਜੀ, ਦੋ ਦੋ ਮਿੰਟ ਦਾ ਕੰਮ ਰਹਿ ਗਿਆ ਤੇ ਮੈਂ ਉਹਨੂੰ ਕਿਹਾ ਦੋ ਮਿੰਟ ਰੁਕ ਜਾ ਪੁੱਤ। ਲਓ ਜੀ, ਆ ਥੋੜਾ ਜਿਹਾ ਪਾ ਦਿੰਦੇ ਕੋਰਨ ਫਲੋਰ। ਡਿਮਾਂਡ ਤਾਂ ਵੀ ਫਿਰ ਪੂਰੀ ਕਰਨੀ ਪੈਂਦੀ ਹੈ।
ਨਹੀਂ ਹੋਣੇ।
ਆ ਜਾਓ ਪੁੱਤ, ਆ ਜਾਓ, ਆਪਾਂ ਬੈਠ ਗਏ। ਆਪੇ ਮੰਮਾ ਪਾ ਕੇ ਲਿਆ ਦੂਗੀ ਆਪਾਂ।
ਲਓ ਜੀ,
ਆ ਜਾਓ।
ਲਓ ਜੀ,
ਹਾਂ, ਆਪੇ ਆਪਣੇ।
ਲਓ ਜੀ। ਇਸੇ ਕਰਕੇ ਮੈਂ ਏਅਰ ਫਰਾਇਰ ਦੇ ਵਿੱਚ ਬਣਾ ਰਹੀ ਹਾਂ। ਏਅਰ ਫਰਾਇਰ ਮੈਂ ਤਾਂ ਹੀ ਲਿਆ ਸੀ, ਸਹੀ ਦੱਸਾਂ ਤੁਹਾਨੂੰ, ਮੈਂ ਜੱਪ ਪਿੱਛੇ, ਕਿਉਂਕਿ ਓਇਲੀ ਚੀਜ਼ਾਂ ਬੱਚੇ ਨੂੰ ਫਿਰ ਮਾੜੀਆਂ ਨੇ, ਹਨਾ। ਲਓ ਜੀ, ਲਓ ਜੀ, ਇੱਧਰ ਏਅਰ ਫਰਾਇਰ ਮੈਂ ਚਲਾਤਾ। ਲਓ ਜੀ, ਇੱਧਰ ਮੈਂ ਏਅਰ ਫਰਾਇਰ ਚਲਾ ਕੇ ਆ ਗਈ ਹਾਂ ਤੇ ਪੰਦਰਾਂ ਕੁ ਮਿੰਟ ਦੇ ਟਾਈਮ ਤੇ ਬਣ ਜਾਣ, ਪੰਦਰਾਂ ਕੁ ਮਿੰਟ ਟਾਈਮ ਲੱਗੂਗਾ ਉਹਨਾਂ ਨੂੰ। ਸਟੀਮ ਤੇ ਸਟੀਮ ਤੇ ਧਾਰਾਂ ਦੇ ਬਸ ਉੱਥੋਂ ਬਣ ਜਾਣਗੇ ਪੁੱਤ।
ਬਣੀ ਜਾਂਦੇ ਆ,
ਐਸੇ ਐਸੇ ਖਾਏਗਾ।
ਬਣੀ ਜਾਂਦੇ ਪੁੱਤ।
ਆਪਣੇ ਆ ਪਾਪਾ ਦੇ ਦਾਦਾ।
ਮੈਂ ਤੇਰੇ ਕੋਲ ਹੀ ਬੈਠੀ ਹਾਂ। ਲਓ ਜੀ, ਟਾਈਮ ਹੋ ਗਿਆ ਨੌ ਵਜੇ ਦਾ ਤੇ ਹੁਣ ਆਪਾਂ ਜੱਪ ਨੂੰ ਨਵਾ ਕੇ ਤੇ ਇਹਨੂੰ ਜੂੜਾ ਕਰਕੇ ਨਵਾ ਦਿੰਦੇ ਹਾਂ, ਇਹਨੂੰ ਰੈਡੀ ਕਰਦੇ ਹਾਂ। ਤੇ ਮੈਂ ਤਾਂ ਨਹਾ ਧੋ ਕੇ ਰੈਡੀ ਹੋ ਗਿਆ, ਬਸ ਸੂਟ ਵਗੈਰਾ ਪਾਉਣਾ ਤੇ ਪਰ ਆਪਾਂ ਜੱਪ ਜੋਤ ਨੂੰ ਦੱਸਣਾ ਨਹੀਂ ਹੈਗਾ ਗਾ। ਤੇ ਆਪਾਂ ਆਪਦੇ ਕੰਮ ਧੰਦੇ ਨਿਬੇੜ ਲਏ। ਅੱਜ ਬੋਕਰ ਬਹੁਤ ਲੇਟ ਲਾਈ ਆ ਮੈਂ। ਤੇ ਨਾ ਅੱਜ ਮੈਂ ਜਾਣਾ ਹੈਗਾ ਬਾਜ਼ਾਰ, ਇਹਨੂੰ ਨਾਲ ਨਹੀਂ ਲੈ ਕੇ ਜਾਣਾ ਕਿਉਂਕਿ ਠੰਡ ਹੈਗੀ ਆ ਨਾ, ਛਿੱਕਾ ਵਗੈਰਾ, ਬਿਮਾਰ ਹੋ ਜਾਂਦਾ ਬੱਚਾ ਹਵਾ ਵੱਜ ਕੇ। ਤੇ ਆਪਾਂ ਇਹਨੂੰ ਨਹੀਂ ਲੈ ਕੇ ਜਾਣਾ, ਸ਼ਾਇਦ ਹੋ ਸਕਦਾ ਮੈਂ ਇਕੱਲੀ ਜਾਵਾਂ। ਤੇ ਬਸ ਆਪਾਂ ਹੁਣ ਇਹਨੂੰ ਜੱਪ ਨੂੰ ਰੈਡੀ ਵਗੈਰਾ ਕਰਕੇ, ਸਬਜ਼ੀ ਵਗੈਰਾ ਧਰ ਕੇ, ਸਾਰਾ ਆਪਦਾ ਕੰਮ ਨਿਬੇੜ ਕੇ ਤੇ then ਆਪਾਂ ਬਾਜ਼ਾਰ ਚੱਲਾਂਗੇ ਤੇ ਤੁਹਾਨੂੰ ਦਿਖਾਵਾਂਗੇ ਕੀ ਕੁਛ ਕਰਦੇ ਆਪਾਂ ਬਾਜ਼ਾਰ। ਤੇ ਚਲੋ ਜੀ, ਹੁਣ ਆਪਾਂ ਸੇਲ ਕਰਦੇ ਉਹਦਾ ਜੱਪ ਜੋਤ ਦਾ ਤੇ ਫਿਰ ਨਵਾ ਕੇ ਫਿਰ ਰੈਡੀ ਕਰਦੇ ਹਾਂ। ਉੱਤੋਂ ਦੀ ਠੰਡ ਆ ਨਾ, ਦੋ ਪੀਸ ਪਾਉਂਦੇ ਹੁੰਦੇ ਆ। ਚਾਹ ਵਿੱਚ ਵਾਲਾ ਚਾਹ ਕਰਤੀ ਲੈ ਫੜ।
ਕੰਮ ਕਰਾਂਗੇ ਸਾਰਾ ਅਸੀਂ, ਹਨਾ ਵੀ?
ਮੈਨੂੰ ਤੈਨੂੰ ਨਹੀਂ ਹੁੰਦਾ।
ਤੈਨੂੰ ਨਹੀਂ ਆਉਂਦਾ ਨਾ?
ਮੈਨੂੰ ਨਹੀਂ।
ਹਾਂ ਬਈ, ਆਪਾਂ ਨੂੰ ਤਾਂ ਆਉਂਦਾ ਹੀ ਨਹੀਂ ਜੱਪ ਨੂੰ ਇਕੱਲੇ।
ਤੂੰ ਮੈਨੂੰ ਪਾਲਦਾ।
ਹਾਂ, ਭਾਲ ਦੇ।
ਤੂੰ ਮੈਨੂੰ ਭਾਲਦਾ ਕੰਮ ਕਰਾਉਣ ਦਾ ਮਾਰਾ ਬਾਹਲੇ ਹਾਸੇ ਲਾਉਂਦਾ ਤਾਂ।
ਉਹਦਾ
ਆਉਣਾ ਮੈਂ ਬਸ ਦਵਾ ਦਾ ਕਹਿੰਦਾ। ਲੈ, ਮੈਂ ਸਹੀ ਕਰ ਜੂੜਾ ਕਰਕੇ ਉਹਨੂੰ ਦਿੱਤਾ ਨਵਾ, ਉਹਦਾ ਕੰਮ ਨਿਬੜ ਗਿਆ। ਤੇ ਹੁਣ ਵੈਸੇ ਆਪਾਂ ਤਾਂ ਨਹਾਤੇ ਧੋਤੇ ਤੇ ਹੈਗੇ ਆ ਆਪਾਂ, ਤੇ ਹੁਣ ਮੇਰਾ ਰਹਿੰਦਾ ਸਬਜ਼ੀ ਦਾ ਕੰਮ ਤੇ ਐਡੀਟਿੰਗ ਦਾ ਕੰਮ ਵੀ ਐਤਕੀ ਪਿਆ ਹੈਗਾ ਜੇ ਅੱਜ ਨਹੀਂ ਕਰਿਆ ਐਡੀਟਿੰਗ ਦਾ ਕੰਮ। ਅੱਗੇ ਕਈ ਵਾਰ ਸੁਬਾਹ ਸੁਬਾਹ ਕਰ ਲੈਂਦੇ ਹੁੰਦੇ ਆ, ਪਰ ਅੱਜ ਮੇਰੇ ਤੋਂ ਸੁਬਾਹ ਵੀ ਐਡੀਟਿੰਗ ਦਾ ਕੰਮ ਨਹੀਂ ਹੋਇਆਗਾ। ਤੇ ਹੁਣ ਮੇਰਾ ਮੇਨ ਕੰਮ ਆ ਜਿਹੜਾ ਸਬਜ਼ੀ ਧਰ ਜਾਂਦੇ ਆਪਾਂ, ਫਿਰ ਆਪਾਂ ਜਾਣਾ ਤੁਹਾਨੂੰ ਪਤਾ ਮਾਰਕੀਟ, ਫਿਰ ਆਪਾਂ ਦਵਾ ਦਾ ਮਾਰਕੀਟ ਜਾਣ ਦੀ ਤਿਆਰੀ ਕਰਦੇ ਹਾਂ। ਨਹਾਤੇ ਧੋਤੇ ਹੈਗੇ, ਕੱਪੜੇ ਪਾ ਕੇ ਤੁਰ ਪਾਂਗੇ। ਤੇ ਹੁਣ ਮੈਂ ਅੱਜ ਧਰਨੀ ਆ ਆਲੂ ਤੇ ਚਿੱਟੇ ਛੋਲਿਆਂ ਦੀ। ਤੁਹਾਨੂੰ ਪਤਾ ਕੱਲ੍ਹ ਮੈਂ ਉਹਦੇ ਜਾਣੇ ਉਹ ਬਣਾਉਣੀ ਸੀ ਸਬਜ਼ੀ, ਤੇ ਕੱਲ੍ਹ ਤੁਹਾਨੂੰ ਪਤਾ ਹੀ ਕੀ ਹੋਇਆ, ਕੱਲ੍ਹ ਮੇਰਾ ਜੀ ਕਰਨ ਲੱਗਾ ਭੁਜੇ ਦੀ ਸਬਜ਼ੀ ਦਾ। ਫਸਟ ਟਾਈਮ ਬਣਾਈ ਸੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੇ ਜਿੰਨਾ ਭੈਣਾਂ ਨੇ ਕਦੇ ਨਹੀਂ ਟਰਾਈ ਕੀਤੀ, ਟਰਾਈ ਕਰਕੇ ਦੇਖੋ, ਬੜੀ ਟੇਸਟੀ ਬਣਦੀ ਹੈ। ਤੇ ਅੱਜ ਆਪਾਂ ਬਣਾਵਾਂਗੇ ਇਹਨਾਂ ਦੀ ਸਬਜ਼ੀ ਚਿੱਟੇ ਛੋਲਿਆਂ ਦੀ। ਮੈਨੂੰ ਲੱਗਦਾ ਸੀ ਸਾਲ ਦੋ ਹੋਈ ਗਏ ਅਸੀਂ ਨਹੀਂ ਬਣਾਈ। ਦੋ ਸਾਲ ਤਾਂ ਮੰਨ ਹੀ ਲਓ, ਜੇ ਪੰਜ ਸਾਲ ਮੈਨੂੰ ਆਈ ਨੂੰ ਹੋ ਗਏ ਤਾਂ ਦੋ ਸਾਲ ਹੋ ਗਏ ਸਾਨੂੰ ਸਬਜ਼ੀ ਨਹੀਂ ਬਣਾਈ ਅਸੀਂ ਚਿੱਟੇ ਛੋਲਿਆਂ ਦੀ। ਤੇ ਅੱਜ ਆਪਾਂ ਬਣਾਉਂਦੇ ਆ। ਪਤਾ ਨਹੀਂ ਕੀ ਆਲੂ ਹੁਣ ਕਾਲੇ ਜਿਹੇ ਹੋਣ ਲੱਗ ਗਏ, ਕਾਲੇ ਜਿਹੇ। ਲਓ ਜੀ, ਆਲੂ ਲਈ ਕੱਟ ਆਪਾਂ ਤੇ ਮਸਾਲਾ ਆਪਾਂ ਰੈਡੀ ਕਰਦੇ ਹਾਂ। ਲਸਣ ਔਰ ਪਿਆਜ਼ ਪੀਟ ਲੈਂਦੇ ਹਾਂ। ਜਿਹੜੇ ਸੱਚ ਪਾ ਕਢਾਈ ਵਾਲਾ ਕੰਮ ਵੀ ਆਪਣਾ ਨਾਲ ਨਾਲ ਚੱਲੀ ਜਾਂਦਾ, ਕਢਾਈ ਕਰਾ ਕੇ ਦਿੰਦੇ ਆਪਾਂ। ਤੇ ਅੱਜ ਆਪਾਂ ਤੁਹਾਨੂੰ ਦੱਸਿਆ ਸੀ ਨਾ ਜਿਹੜਾ ਮੇਰਾ ਉਹ ਸੂਟ ਸੀਗਾ ਦੂਜਾ, ਉਹਦੇ ਨਾਲ ਦੇ ਆਪਾਂ ਦੋ ਸੂਟ ਰੈਡੀ ਕਰਨੇ ਦਿੱਤੇ ਹੋਏ ਕਸਟਮਰ ਦੇ। ਉਹਨਾਂ ਨੇ ਸੇਮ ਹੀ ਰੈਡੀ ਕਰਾਏ ਸੀ ਤੇ ਇੱਕ ਦਾ ਮੈਂ ਪਾਰਸਲ ਕਰ ਹੀ ਆਉਣਾ ਉੱਥੇ। ਆਪਾਂ ਜਦੋਂ ਲੈ ਕੇ ਫੜ ਕੇ ਤੇ ਪਾਰਸਲ ਕਰਾਂਗੇ, ਇੱਕ ਆਪਾਂ ਘਰੇ ਲੈ ਕੇ ਆਵਾਂਗੇ, ਕਿਉਂਕਿ ਇੱਕ ਆਪਣੇ ਇੱਥੋਂ ਦੇਣਾ ਹੈਗਾ ਕਿਸੇ ਨੂੰ, ਕਿਸੇ ਨੇ ਇੱਥੇ ਰੈਡੀ ਕਰਵਾਇਆ ਪਿੰਡ 'ਚੋਂ, ਸੋ ਆਪਾਂ ਉਹਨਾਂ ਨੂੰ ਦੇਵਾਂਗੇ। ਤੇ ਇੱਕ ਜਿਹੜਾ ਆਪਾਂ ਪਾਰਸਲ ਨਾਲ ਦੇ ਨਾਲ ਲਾ ਆਵਾਂਗੇ ਆਪਾਂ ਸੂਟ ਦਾ, ਤੇ ਇੱਕ ਆਪਾਂ ਘਰੇ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਵੈਸੇ ਵੇਖਿਆ ਹੀ ਹੋਊਗਾ ਨਾ, ਇਹ ਤੋਂ ਬਾਅਦ ਵਾਲੀ ਕਲਿੱਪ ਦੇ ਵਿੱਚ ਵੇਖ ਲਓ ਜੇ ਤੁਸੀਂ ਸੂਟ, ਜਮਾ ਸੇਮ ਹੀ ਆ। ਕੱਪੜਾ ਵੀ ਆਪਾਂ ਆਪ ਲੈ ਕੇ ਦਿੱਤਾ, ਕਢਾਈ ਵੀ ਆਪਾਂ ਆਪ ਕਰਾ ਕੇ ਦਿੱਤੀ। ਕਢਾਈ ਤਾਂ ਜਮਾ ਸੇਮ ਹੀ ਕਰਾ ਕੇ ਦਿੱਤੀ ਆਪਾਂ। ਚਲੋ ਜੀ, ਕਦੇ ਕਦੇ ਮੈਂ ਸੋਚਦੀ ਹਾਂ ਨਾ ਟਾਈਮ ਜ਼ਿਆਦਾ ਹੋ ਗਿਆ ਕਿ ਮੈਂ ਦੋ ਟਾਈਮ ਹੋ ਗਿਆ ਪੌਣੇ ਦਸ, ਮੇਰੇ ਕੀ ਹੋਇਆ ਕਿ ਨਹੀਂ, ਪੌਣੇ ਦਸ ਵਜੇ ਦਾ ਹੋ ਗਿਆ। ਜਾਣ 'ਤੇ ਵੀ ਟਾਈਮ ਲੱਗੂਗਾ, ਆਉਣ 'ਤੇ ਵੀ ਟਾਈਮ ਲੱਗੂਗਾ ਨਾ। ਇੱਕ ਸਹੀ ਦੱਸਾਂ, ਬਾਜ਼ਾਰ ਜਾਣ ਨੂੰ ਜੀਅ ਨਹੀਂ ਕਰਦਾ, ਪਰ ਜਾਣਾ ਪੈਂਦਾ ਹੁਣ ਨਾ। ਅੱਜ ਕਸਟਮਰ ਦਾ ਸੂਟ ਲਾਉਂਗੀ ਤੇ ਉਹਨਾਂ ਨੂੰ ਨੀਡ ਆ ਸੂਟ ਦੀ। ਹੁਣ ਤਾਂ ਚੱਲ ਭਾਵੇਂ ਇੱਕ ਅੱਧਾ ਦਿਨ ਮੈਂ ਲੇਟ ਹੋ ਜਾਂਦੀ, ਪਰ ਉਹਨਾਂ ਨੂੰ ਸੂਟ ਚਾਹੀਦਾ, ਉਹਨਾਂ ਨੇ ਪਾਉਣਾ ਫੰਕਸ਼ਨ ਕਿਸੇ ਤੇ।
ਆ ਭੂਕਾਂ ਦੇ ਕਰਕੇ ਸਾਰੀ ਗੰਢ ਕਰਕੇ ਸਾਰਾ ਗੰਢਾ ਹੀ ਖਰਾਬ ਹੋ ਜਾਂਦਾ। ਕਹਿ ਸਕਦੇ ਇੰਨੀਆਂ ਇੰਨੀਆਂ ਵਿੱਚ ਗੰਢਾਂ ਹੁੰਦੀਆਂ, ਫਿਰ ਸਾਰੀਆਂ ਗੰਢਾਂ ਕੱਢਣੀਆਂ ਪੈਂਦੀਆਂ ਨੇ। ਤੇ ਲਓ ਜੀ, ਤੇਲ ਪਾਉਂਦੇ ਹੁਣ ਆਪਾਂ। ਹੁਣ ਲਾਉਂਦੇ ਤੜਕਾ ਆਪਾਂ। ਬਹਿ ਗਏ ਹੁਣ ਆਪਾਂ। ਆਹ ਹੈਗੇ ਆ ਆਲੂ ਤੇ ਚਿੱਟੇ ਛੋਲੇ ਨੀਚੇ ਦੇ, ਉਬਾਲੇ ਨਹੀਂ ਹੈਗੇ, ਜਸਟ ਭਿਉਂ ਕੇ ਰੱਖੇ ਸੀ ਮੈਂ। ਲਓ ਜੀ, ਤੇਲ ਹੋ ਗਿਆ ਗਰਮ, ਵਿੱਚ ਪਾਵਾਂਗੇ ਜੀਰਾ ਤੇ ਅਦਰਕ ਲਸਣ, ਅਦਰਕ ਲਸਣ ਟਮਾਟਰ ਤੇ ਉਹਦਾ ਪੇਸਟ ਜਿਹੜਾ ਵਿੱਚ ਪਾਵਾਂਗੇ ਆਪਾਂ। ਦੋਨੋਂ ਪਾਸੇ ਆ ਇੱਧਰ। ਲਓ ਜੀ, ਇਹਨੂੰ ਭੁੰਨਦੇ ਆਪਾਂ ਪਹਿਲਾਂ ਚੰਗੀ ਤਰ੍ਹਾਂ, ਕੱਚਾਪਨ ਦੂਰ ਕਰਦੇ, ਫਿਰ ਇਹ 'ਚ ਮਸਾਲੇ ਐਡ ਕਰਾਂਗੇ ਆਪਾਂ। ਚਲੋ ਜੀ, ਹੁਣ ਪਾਉਂਦੇ ਆਪਾਂ ਇਹ 'ਚ ਮਸਾਲੇ। ਨਮਕ ਥੋੜ੍ਹਾ, ਨਮਕ ਹੋ ਗਿਆ ਹੁਣ। ਹਲਦੀ, ਲਾਲ ਮਿਰਚ। ਮੰਮੀ, ਨਮਕ ਵਾਲਾ ਡੱਬਾ ਲਿਆ ਕੇ ਦੇ। ਰਹਿੰਦਾ ਰਹਿ ਜੂਗਾ, ਭੁੱਲ ਜੂਗੀ ਫਿਰ ਮੈਂ। ਤੇ ਆਪਾਂ ਨਮਕ ਮੰਗਾ ਹੀ ਲਿਆ, ਨਮਕ ਪਾ ਹੀ ਦਿੰਦੇ ਹਾਂ। ਲਓ ਜੀ, ਹੁਣ ਮਸਾਲਾ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਜਿੰਨਾ ਚਿਰ ਤੇਲ ਆ ਜਿਹੜਾ ਉੱਪਰ ਨਹੀਂ ਨਾ ਆ ਜਾਂਦਾ, ਉਨਾ ਚਿਰ ਮਸਾਲਾ ਭੁੰਨਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਮਸਾਲਾ ਥੱਲੇ ਨਾ ਲੱਗੇ, ਇਸ ਕਰਕੇ ਆਪਾਂ ਥੱਲੇ ਲਾ ਲੱਗਣ ਦੇ ਡਰ ਤੋਂ ਥੋੜ੍ਹਾ ਜਿਹਾ ਪਾਣੀ ਪਾ ਲਿਆ। ਹੁਣ ਮਸਾਲਾ ਭੁੰਨਣ ਦੇਵਾਂਗੇ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਦੇ 'ਚ ਛੋਲੇ ਆ ਚਿੱਟੇ ਤੇ ਆਲੂ, ਇਹਨੂੰ ਵਿੱਚੇ ਪਾ ਦਾਂਗੇ। ਜਿਹੜੇ ਛੋਲੇ ਉਬਲੇ ਨਹੀਂ ਸੀ, ਭਿਉਂ ਕੇ ਰੱਖੇ ਸੀ ਗਰਮ ਪਾਣੀ 'ਚ ਮੈਂ ਕੱਲ੍ਹ, ਉਬਾਲੇ ਨਹੀਂ ਹੈਗੇ ਜਿਹੜੇ ਛੋਲੇ ਆ, ਉਹ ਜਸਟ ਭਿਉਂ ਕੇ ਤੱਤੇ ਪਾਣੀ 'ਚ ਰੱਖੇ ਸੀ ਕੱਲ੍ਹ। ਬਸ।
ਚਲੋ ਜੀ, ਸਬਜ਼ੀ ਨੂੰ ਲਾਤਾ ਤੜਕਾ ਤੇ ਹੁਣ ਇਹ ਨਾ ਪਿੱਛੇ ਰਿੱਝੀ ਜਾਊਗੀ ਤੇ ਜੇ ਪਾਣੀ ਦੀ ਨੀਡ ਹੋਊਗੀ, ਵੈਸੇ ਮੈਂ ਬਹੁਤ ਪਾਤਾ, ਤੇ ਨੀਡ ਹੋਊਗੀ ਤਾਂ ਉੱਪਰ ਪਾਣੀ ਧਰਤਾ ਗੀ, ਤੱਤਾ ਹੋਈ ਜਾਊਗਾ ਤੇ ਵਿੱਚ ਪਾ ਸਕਦੇ ਆਪਾਂ, ਐਡ ਔਨ ਕਰ ਸਕਦੇ ਹਾਂ। ਤਾਂ ਹੀ ਮੈਂ ਨਾ ਅੱਜ ਬਾਲਾ ਲਾਤਾ। ਅੱਗੇ ਮੈਂ ਪਾਥੀਆਂ ਤੇ ਸਬਜ਼ੀ ਬਣਾ ਲੈਂਦੀ ਹੁੰਦੀ ਹਾਂ, ਅੱਜ ਮੈਂ ਲਾਤਾ ਬਾਲਾ ਆ। ਮੈਂ ਕਿਹਾ ਚੱਲ ਨਾਲੇ ਤਾਂ ਅੱਗ ਨਹੀਂ ਬੁਝਦੀ। ਤੇ ਹੁਣ ਮੈਂ ਟਾਈਮ ਬਹੁਤ ਹੋ ਗਿਆ, ਦਸ ਵੱਜ ਕੇ ਦਸ ਮਿੰਟ ਹੋ ਗਏ। ਮੈਂ ਪਾਉਂਦੀ ਹਾਂ ਕੱਪੜੇ, ਨਹਾਤੀ ਧੋਤੀ ਮੈਂ ਹੈਗੀ ਹਾਂ ਤੇ ਫਿਰ ਆਪਾਂ ਚੱਲਦੇ ਮਾਰਕੀਟ ਤੇ ਮਿਲਦੇ ਤੁਹਾਨੂੰ ਮਾਰਕੀਟ ਜਾ ਕੇ ਸਿੱਧਾ। ਤੇ ਲਓ ਜੀ, ਹੁਣ ਆਪਾਂ ਕਰ ਲਈ ਸ਼ਾਪਿੰਗ ਤੇ ਆਪਾਂ ਚੱਲਦੇ ਹੁਣ। ਇੱਕ ਅੱਧੀ ਸ਼ਾਪ ਦਾ ਕੰਮ ਰਹਿੰਦਾ, ਉਹ ਵੀ ਆਪਾਂ ਨਿਬੇੜਦੇ ਹਾਂ, then ਚੱਲ। ਚਲੋ ਜੀ, ਮੈਂ ਤਾਂ ਆ ਗਈ ਮਾਰਕੀਟ ਤੋਂ ਤੇ ਟਾਈਮ ਹੋ ਗਿਆ ਬਾਰਾਂ ਵੱਜ ਕੇ ਵੀਹ ਮਿੰਟ। ਲਾਈਵ ਤਾਂ ਮੈਥੋਂ ਜਾਇਆ ਨਹੀਂ ਜਾਣਾ ਤੇ ਵਿੱਚ ਆਈ ਜਾਂਦਾ ਫੋਨ। ਲਓ ਜੀ, ਆਪਾਂ ਆ ਗਏ ਸੀ ਮਾਰਕੀਟ ਤੋਂ, ਲੈ ਕੇ ਆਉਣਾ ਸੀ ਇੱਕ ਤਾਂ ਫਰੂਟ ਮੁੱਕਿਆ ਪਿਆ ਸੀ, ਇੱਕ ਫਰੂਟ ਵਗੈਰਾ ਮੁੱਕਿਆ ਸੀ, ਇੱਕ ਜੱਪ ਜੋਦਾ ਖਾਣਾ ਪੀਣਾ ਲੈ ਆਂਦਾ ਤੇ ਇੱਕ ਮੇਰੇ ਤੁਹਾਨੂੰ ਸ਼ਾਪਿੰਗ ਸਾਰੀ ਦਿਖਾਈ ਦੀ ਨਹੀਂ। ਕੱਲ੍ਹ ਲਾਈਨਿੰਗ ਲਿਆਉਣੀ ਸੀ ਸਲਵਾਰ ਨਾਲ ਦੀ, ਸਲਵਾਰ ਨਾਲ ਦੀ ਮੇਰੇ ਨਵੇਂ ਸੂਟ ਨਾਲ ਦੀ ਲਾਈਨਿੰਗ ਲਿਆਉਣੀ ਸੀ, ਉਹ ਲਿਆਂਦੀ। ਇੱਕ ਕਸਟਮਰ ਦਾ ਸੂਟ ਇੱਕ ਤਾਂ ਮੈਂ ਕੋਰੀਅਰ ਕਰਵਾਇਆ ਹੀ ਆ ਤੇ ਇੱਕ ਲੈ ਕੇ ਆਈ ਹਾਂ, ਉਹ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਇੱਕ ਕੋਰੀਅਰ ਕਰਵਾਤਾ ਤੇ ਇੱਕ ਜਿਹੜਾ ਨਾਲ ਲੈ ਕੇ ਆਈ ਹਾਂ, ਤੁਹਾਨੂੰ ਦਿਖਾ ਦਿੰਦੀ ਕਸਟਮਰ ਦਾ ਸੂਟ ਕਿਹੜੇ ਕਲਰ 'ਚ ਆ, ਕਿਵੇਂ ਆ, ਕਿਉਂਕਿ ਬਿਲਕੁਲ ਸੇਮ ਕਲਰ ਤਾਂ ਮਿਲਿਆ ਨਹੀਂ ਸੀ ਮੈਨੂੰ। ਹਲਕਾ ਫੁਲਕਾ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਉੱਨੀ ਵੀਹ ਦਾ ਫਰਕ ਤਾਂ ਕੋਈ ਗੱਲ ਨਹੀਂ, ਤੇ ਬਟ ਬਹੁਤ ਸੋਹਣਾ ਬਣ ਗਿਆ। ਕਸਟਮਰ ਦੇ ਦੋਨੇ ਸੂਟ ਸੇਮ ਸੇਮ ਹੀ ਕੱਪੜੇ 'ਚ ਬਣੇ ਸੀ। ਇੱਕ ਕੋਰੀਅਰ ਕਰਾ ਤਾ, ਇੱਕ ਲੈ ਜਾਂਦਾ ਜਿਹੜਾ, ਤੇ ਪਹੁੰਚ ਜਾਊਗਾ ਫਿਰ ਆਪਾਂ ਨੂੰ ਫੋਟੋ ਪਾਉਣਗੇ ਉਹ ਤੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਆਹ ਆਪਣਾ ਸੂਟ ਹੈ ਜਿਹੜਾ ਕਸਟਮਰ ਦਾ ਰੈਡੀ ਕਰਵਾਇਆ ਆਪਾਂ। ਉਹਨਾਂ ਨੂੰ ਸੇਮ ਹੀ ਡਿਜ਼ਾਈਨ ਚਾਹੀਦਾ ਸੀ ਜਿਹੜਾ ਮੇਰਾ ਪਾਇਆ ਹੋਇਆ ਸੀ। ਦੇਖੋ, ਜਮਾਂ ਸੇਮ ਹੈ ਨਾ। ਕਲਰ ਦਾ ਉੱਨੀ ਵੀਹ ਆ, ਕਲਰ ਦਾ ਉੱਨੀ ਵੀਹ ਆ, ਬਸ ਥੋੜ੍ਹਾ ਜਿਹਾ ਅਕੋਰਡਿੰਗ ਟੂ ਏਜ ਵੀ ਮੈਂ ਥੋੜ੍ਹਾ ਜਿਹਾ ਦੇਖਿਆ, ਮਤਲਬ ਜਿੱਦਾਂ ਦੀ ਹੁਣ ਜਿਵੇਂ ਅਕੋਰਡਿੰਗ ਟੂ ਮੇਰੀ ਏਜ ਆ, ਮੇਰੇ ਅਕੋਰਡਿੰਗ ਉਹ ਥੋੜ੍ਹਾ ਲਾ ਡਾਰਕ, ਪਰ ਉਹਦੇ ਨਾਲ ਤਾਂ ਜੇ ਮਿਲ ਜਾਂਦਾ, ਹੋ ਸਕਦਾ ਮੈਂ ਉਹਦੇ ਨਾਲ ਦਾ ਹੀ ਬਿਲਕੁਲ ਰੈਡੀ ਕਰਵਾ ਦਿੰਦੀ। ਬਟ ਇਹਦਾ ਜਿਹੜਾ ਸ਼ੇਡ ਆ ਨਾ ਥੋੜ੍ਹਾ ਜਿਹਾ ਇਹਦੇ ਨਾਲ ਲਵੈਂਡਰ ਸ਼ੇਡ ਦਾ, ਕੰ ਲਵੈਂਡਰ ਜਿਹੇ ਸ਼ੇਡ ਦੀ ਉਹ ਮਾਰਦਾ ਪਿਆ, ਮਤਲਬ ਥੋੜ੍ਹੀ ਝਲਕ ਜਿਹੀ ਮਾਰਦਾ। ਸੋਹਣਾ ਕੱਪੜਾ, ਬਿਲਕੁਲ ਕੱਪੜਾ ਮੇਰੇ ਨਾਲ ਦਾ ਹੀ ਹੈ, ਕੋਈ ਇਹ ਨਹੀਂ ਗਾ ਕਿ ਕੱਪੜਾ ਸੇਮ ਆ।
ਪਲੇਨ, ਉਹੀ ਫੈਬਰਿਕ ਉਹੀ ਹੈ, ਬਸ ਕਹਿੰਦਾ ਮੈਂ ਕਲਰ ਦਾ ਹਲਕਾ ਫੁਲਕਾ ਚੇਂਜ ਹੈ। ਤੇ ਬਾਕੀ ਕਢਾਈ ਤੁਸੀਂ ਦੇਖ ਹੀ ਸਕਦੇ ਹੋ, ਸੇਮ, ਬਿਲਕੁਲ ਸੇਮ ਆ, ਪ੍ਰੋਪਰ ਆ। ਇਹਦੀ ਲਾਈਨ ਦੂਸਰੀ ਇਹੀ ਪਹੁੰਚਿਆ ਤੇ ਤੇ ਇਹੀ ਉਹਦੇ ਤੇ ਆ। ਤੇ ਜੇ ਕਿਸੇ ਨੇ ਕਸਟਮਾਈਜ਼ ਕਰਵਾਉਣਾ ਹੋਵੇ ਹਨਾ ਇਸ ਪ੍ਰਕਾਰ ਦਾ ਸੂਟ ਜਾਂ ਕਿਸੇ ਹੋਰ ਪ੍ਰਕਾਰ ਦਾ ਸੂਟ, ਤੇ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ ਤੇ ਕਮੈਂਟ ਛੱਡ ਦਿਓ। ਜੇ ਨਹੀਂ ਤਾਂ ਫਿਰ ਇੰਸਟਾਗ੍ਰਾਮ ਆਈਡੀ Manpreet Brar ਪਝੱਤਰ ਪੰਦਰਾਂ 'ਤੇ ਵੀ ਮੈਨੂੰ ਡੀਐਮ ਕਰ ਸਕਦੇ ਹੋ। ਤੇ ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਸੂਟ ਕਿੱਦਾਂ ਲੱਗਾ, ਰੈਡੀ ਕਰਵਾ ਕੇ ਦਿੱਤਾ ਆਪਾਂ ਕਸਟਮਰ ਨੂੰ, ਤੇ ਉਹ ਵੀ ਦੱਸਣਗੇ ਕਿੱਦਾਂ ਦੇ ਰਿਵਿਊ ਰਹਿਣਗੇ ਤੇ ਫਿਰ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ। ਸੂਟ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਾ ਤੁਹਾਨੂੰ। ਹੈ ਕਿਵੇਂ ਆਇਆ? ਕੱਪੜੇ ਤਾਂ ਮੈਂ ਲਾ ਦਿੰਦੀ ਆ, ਜਾ ਆਪਾਂ ਸਬਜ਼ੀ ਵੇਖ ਲਈਏ ਨਾਲੇ ਸਬਜ਼ੀ ਚੁੱਲ੍ਹੇ ਤੇ ਪਤਾ ਨਹੀਂ ਕੀ ਹਾਲ ਚਾਲ ਹੋਇਆ ਹੋਊਗਾ। ਤੇ ਕੱਪੜੇ ਹਵਾ ਬੜੀ ਵਗੀ। ਕੱਪੜੇ ਨਹੀਂ ਪੁੱਤ, ਘਰ ਘਰ ਵਾਲੇ ਕੱਪੜੇ ਕਿਹੜਾ ਆਪਣੇ ਬਾਹਰ ਵਾਲੇ ਕੱਪੜੇ ਕਿਉਂ ਪਾਏ, ਇਹਨੂੰ ਰੀਜ਼ਨ ਜ਼ਰੂਰ ਦੱਸਿਆ ਕਰੋ।
ਹੈਗੇ ਆ, ਹਾਂ ਹੈਗੇ ਆ, ਕੁੜੀਆਂ ਬੰਦੇ ਦੱਸ ਦੇ ਫਿਰ ਤਾਂ ਬਣ ਜਾਣਗੇ।
ਕੀ ਮੰਡੀ ਨਹੀਂ, ਮੰਡੀ ਤਾਂ ਜਦੋਂ ਗਈ ਤੈਨੂੰ ਨਾਲ ਲੈ ਕੇ ਜਾਊਂਗੀ। ਲਓ ਜੀ, ਨਾ ਮੈਂ ਲੈ ਕੇ ਜਾਊਂ ਪੁੱਤ ਤੈਨੂੰ। ਸਬਜ਼ੀ ਦੇਖੀ ਆਪਾਂ ਕਿੱਦਾਂ ਬਣੀ ਆਪਣੀ। ਟਾਈਮ ਹੋ ਗਿਆ ਇਹ ਸਵਾ ਤਿੰਨ ਵਜੇ ਦਾ ਤੇ ਅੱਜ ਆਉਣਗੇ ਆਪਣੇ ਬੱਚੇ ਜਿਹੜੇ ਚਾਰ ਤੋਂ ਛੇ। ਮੈਂ ਨਾ ਦੋ ਹੀ ਸ਼ਾਲ ਲਾਏ ਹੋਏ ਆ, ਤੁਸੀਂ ਕਹਿਣਾ ਦੋ ਹੀ ਲਈ, ਫਿਰ ਦੋ ਹੀ ਲਾਏ ਹੋਏ ਆ। ਸ਼ਾਲ ਮੇਰੇ ਕੋਲ ਬਹੁਤ ਆ, ਪਰ ਮੈਂ ਲਾਈ ਦੋ ਹੋਏ ਆ, ਇੱਕ ਧੋ ਲੈਂਦੇ, ਇੱਕ ਕਰ ਲੈਂਦੇ ਆ। ਤੇ ਆਪਾਂ ਹੁਣ ਨਾ ਚੱਲਦੇ ਆ ਉੱਥੇ, ਤੁਹਾਨੂੰ ਵੀ ਲੈ ਕੇ ਚੱਲਦੀ ਹਾਂ। ਆਪਾਂ ਲੈ ਕੇ ਆਉਂਦੇ ਧਨੀਆ ਤੋੜ ਕੇ, ਕਿਉਂਕਿ ਸਬਜ਼ੀ ਆਪਣੀ ਮੈਨੂੰ ਤੁਹਾਨੂੰ ਪਤਾ ਹੀ ਆ, ਆਪਾਂ ਸਬਜ਼ੀ ਪਹਿਲਾਂ ਸੁਬਾਹ ਧਰ ਗਏ ਸੀ ਆਲੂ ਤੇ ਚਿੱਟੇ ਛੋਲਿਆਂ ਦੀ। ਤੇ ਮੈਂ ਤੁਹਾਨੂੰ ਲੈ ਕੇ ਆਉਂਦੇ ਆਪਾਂ ਧਨੀਆ ਤੇ ਫਿਰ ਮਿਲਦੇ ਆਪਾਂ, ਧਨੀਆ ਲੈ ਕੇ ਆਉਂਦੇ ਫਿਰ ਪਾ ਕੇ ਤੇ ਸਬਜ਼ੀ ਚੈੱਕ ਕਰਾਉਂਦੇ ਤੁਹਾਨੂੰ। ਨਾਲੇ ਵਲੌਗ ਆਪਾਂ ਪਾਤਾ ਅੱਜ, ਐਡੀਟਿੰਗ ਵੀ ਹੁਣ ਕਰੀ ਆ ਤੇ ਵਲੌਗ ਵੀ ਹੁਣੇ ਪਾਇਆ। ਫੋਨ ਵੀ ਬਿਲਕੁਲ ਲੋ ਆ ਮੇਰਾ। ਧਨੀਆ ਧਨੀਆ ਇੱਧਰ ਹੋਇਆ ਪਿਆ ਵਾ ਵਾ ਤੋੜ ਲਏ ਆਪਾਂ ਧਨੀਆ, ਧੋ ਕੇ ਤੇ ਆਪਾਂ ਸਬਜ਼ੀ 'ਚ ਪਾਉਂਦੇ ਆ। ਤੇ ਉਹ ਹੋਇਆ ਪਿਆ ਠੰਡ ਠੰਡ ਜੀ ਬੜੀ ਹੋਈ ਪਈ ਆ। ਪੈਰ ਨਾ ਮੇਰੇ ਤਾਂ ਪੈਰਾਂ 'ਚ ਸੌਕਸ ਪਾਈਆਂ ਮੈਂ ਜਦੋਂ ਦੀ ਮਾਰਕੀਟ ਗਈ ਸੀ, ਸ਼ੂ ਪਾ ਕੇ ਗਈ ਸੀ, ਉਹ ਮੈਂ ਲਾਈਆਂ ਹੀ ਨਹੀਂ ਜਰਾਬਾਂ, ਪੈਰ ਹੀ ਬੜੇ ਠਰਦੇ ਪਏ। ਲਓ ਜੀ, ਧਨੀਆ ਧੋ ਗਏ ਬਈ। ਘਰ ਵਾਲੀ ਧਨੀਏ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ। ਲਓ ਜੀ, ਚੈੱਕ ਕਰੋ, ਧਨੀਆ ਮੈਂ ਪਾਤਾ ਵਿੱਚ ਤੇ ਆਲੂ ਤੇ ਚਿੱਟੇ ਛੋਲਿਆਂ ਦੀ ਬਣਾਈ ਹੈ ਸਬਜ਼ੀ ਆਪਾਂ। ਦੇਖੋ ਕਿੰਨੀ ਧਨੀਏ ਦੀ ਬਈ, ਘਰ ਵਾਲੇ ਧਨੀਏ ਦੀ ਖੁਸ਼ਬੂ ਹੋਰ ਆ, ਬਿਲਕੁਲ ਦੇਸੀ ਹੈ। ਤਰੀ ਵੀ ਇਹਦੀ ਦੇਖੋ ਕਿੰਨੀ ਗਾੜੀ ਗਾੜੀ ਹੈ। ਲਓ ਜੀ, ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਆਪਣੀ।
ਲਓ ਜੀ, ਟਾਈਮ ਹੋ ਗਿਆ ਹੈਗਾ ਅੱਜ ਨਾ। ਅੱਜ ਪਤਾ ਕੀ ਹੋਇਆ, ਅੱਜ ਬੱਚੇ ਨਹੀਂ ਆਏਗੇ। ਅੱਜ ਬੱਚੇ ਪਤਾ ਕੀ, ਮੈਨੂੰ ਲੱਗਦਾ ਸਕੂਲੋਂ ਛੁੱਟੀ ਲੇਟ ਹੋਣੀ ਸੀ ਤੇ ਸਕੂਲ ਪੜ੍ਹਦੇ ਬਠਿੰਡੇ, ਸੋ ਮੈਨੂੰ ਲੱਗਦਾ ਨਾ ਲੇਟ ਹੋ ਗਏ ਹੋਣਗੇ, ਘਰੇ ਹੀ ਲੇਟ ਆਏ ਹੋਣਗੇ ਤੇ ਫਿਰ ਟਿਊਸ਼ਨ ਮੇਰੇ ਅਕੋਰਡਿੰਗ ਤਾਂ ਨਹੀਂ ਹੁੰਦੇਗੇ। ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ ਤੇ ਹੁਣ ਆਪਾਂ ਲਾਉਂਦੇ ਹਾਂ ਰੋਟੀ ਚੁੱਲ੍ਹੇ ਤੇ। ਤੇ ਆਪਾਂ ਲਾਉਂਦੇ ਰੋਟੀ ਤੇ ਹੁਣ ਸ਼ਾਇਦ ਹੋ ਸਕੇ ਮੈਂ ਨਾਲ ਨਾਲ ਲਾਈਵ ਦੀਆਂ ਗੱਲਾਂ ਬਾਤਾਂ ਕਰ ਲਾਂ, ਕਿਉਂਕਿ ਜਿੰਨੇ ਕੁ ਜੁੜਨਗੇ ਹਨਾ ਲਾਈਵ ਗੱਲਾਂ ਬਾਤਾਂ ਕਰ ਲਈ, ਨਾਲੇ ਲਾ ਲੈਂਦੇ ਰੋਟੀ ਤੇ ਮਿਲਦੇ ਆਪਾਂ ਤੁਹਾਨੂੰ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ। ਤੇ ਲਓ ਜੀ, ਟਾਈਮ ਹੋ ਗਿਆ ਮੈਨੂੰ ਲੱਗਦਾ ਸਾਢੇ ਕੁ ਸੱਤ ਦਾ ਹੋ ਗਿਆ ਹੋਊਗਾ ਨਾ, ਤੇ ਮੈਂ ਕਿਹਾ ਇਹ ਤੋਂ ਬਾਅਦ ਆਪਾਂ ਲਾਈਵ ਵੀ ਜਾਣਾ ਸਾਢੇ ਸੱਤ ਵਜੇ, ਤੇ ਇਹ ਤੋਂ ਬਾਅਦ ਬਸ ਹੁਣ ਮੈਂ ਲਾਈਵ ਜਾ ਵੜੂੰਗੀ। ਤੇ ਮੈਂ ਕਿਹਾ ਵੀਡੀਓ the and ਕਰ ਦਈਏ ਤੇ ਉਸ ਦਾ ਸਟੈਂਡ ਪਿਆ ਕੋਲ ਤੇ ਵੀਡੀਓ ਦਾ ਕਰੀਏ ਐਂਡ। ਤੇ ਬਾਕੀ ਜਿੰਨਾ ਵੀ ਸ਼ੂਟ ਹੋਇਆ ਨਾ, ਬਸ ਮਾਰਨਿੰਗ ਜਿਹੜਾ ਹੋ ਜੇ ਹੋ ਜੇ, ਈਵਨਿੰਗ ਤਾਂ ਮੇਰਾ ਬਿਲਕੁਲ ਵੀ ਮੇਥੋਂ ਸ਼ੂਟ ਵਗੈਰਾ ਨਹੀਂ ਹੁੰਦਾਗਾ। ਲਓ ਜੀ, ਮੈਂ ਸੋਚਿਆ ਵੀਡੀਓ ਦਾ ਕਰੀਏ ਹੁਣ ਐਂਡ, ਬਹੁਤ ਟਾਈਮ ਹੋ ਗਿਆ ਨਾ। ਇੱਕ ਮਿੰਟ, ਜਿਹੜਾ ਵਲੌਗ ਆਪਣਾ ਮਾਰਨਿੰਗ ਦਾ ਸਟਾਰਟ ਕਰਿਆ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਹੁਣ ਵੀਡੀਓ ਦਾ ਕਰੀਏ ਐਂਡ। ਟਾਈਮ ਹੋ ਗਿਆ I think ਸਾਢੇ ਸੱਤ ਹੋਣ ਵਾਲੇ ਹੋਣਗੇ, ਕਿਉਂਕਿ ਇਸ ਤੋਂ ਬਾਅਦ ਮੇਥੋਂ ਨਾ ਸ਼ੂਟ, ਅਸੀਂ ਮੰਨ ਕੇ ਚਲੋ ਸੌਂਦੇ ਤਾਂ ਲੇਟ ਆ, ਸੌਣ ਦਾ ਟਾਈਮ ਤਾਂ ਸਾਡਾ ਮੈਨੂੰ ਲੱਗਦਾ ਸੌਂਦੇ ਤਾਂ ਸਾਨੂੰ ਹੋ ਹੀ ਜਾਂਦੇ ਦਸ ਵੱਜ ਜਾਂਦੇ ਆ, ਪਰ ਵੀਡੀਓ ਐਂਡ ਨਹੀਂ ਹੁੰਦਾ। ਜੇ ਤੁਸੀਂ ਕਹੋ ਇਸ ਤੋਂ ਬਾਅਦ ਮੈਂ ਫੋਨ ਚੱਕ ਕੇ ਨਾ ਵੀਡੀਓ ਐਂਡ ਕਰ, ਐਂਡ ਨਹੀਂ, ਮਤਲਬ ਹੁਣ ਮੈਂ ਅੱਜ ਕੱਲ੍ਹ ਤੁਹਾਨੂੰ ਪਤਾ ਕੱਲ੍ਹ ਦੀ ਲਾਈਵ ਵੀ ਆਉਣਾ ਸਟਾਰਟ ਕੀਤਾ ਹੋਇਆ, ਕਿਉਂਕਿ ਕਈ ਭੈਣਾਂ ਮੇਰੇ ਮੈਨੂੰ ਕਹਿਣ ਲੱਗ ਗਏ ਕਿ ਤੁਸੀਂ ਲਾਈਵ ਜੁਆਇਨ ਕਰੋ, ਵਾਚ ਟਾਈਮ ਇਨਕਰੀਜ਼ ਹੁੰਦਾ ਨਾ, ਲਾਈਵ ਆਇਆ ਕਰੋ। ਪਹਿਲਾਂ ਮੈਂ ਨਹੀਂ ਆਉਂਦੀ ਸੀ, ਪਰ ਮੈਂ ਹੁਣ ਨਾ ਲਾਈਵ ਆਉਣਾ ਸਟਾਰਟ ਕੀਤਾ ਕੱਲ੍ਹ ਦਾ, ਸੋ ਮੈਂ ਲਾਈਵ ਵੀ ਆ ਰਹੀ ਹਾਂ। ਜਿੰਨੇ ਟਾਈਮ ਮੇਰੇ ਕੋਲ ਫ੍ਰੀ ਦਸ ਤੋਂ ਪੰਦਰਾਂ ਮਿੰਟ, ਜਿੰਨੇ ਮੈਂ ਅੱਧਾ ਘੰਟਾ ਘੰਟਾ ਜਿੰਨਾ ਕੁ ਟਾਈਮ ਮੈਂ ਫ੍ਰੀ ਹੁੰਦੀ, ਟਾਈਮ 'ਚੋਂ ਟਾਈਮ ਕੱਢ ਕੇ ਦਬਦਾ ਕੰਮ ਨਿਬੇੜ ਕੇ ਮੈਂ ਲਾਈਵ ਆ ਜਾਂਦੀ ਹੁੰਦੀ ਹਾਂ। ਅਤੇ ਚਲੋ ਜੀ, ਲਾਈਵ 'ਚ ਵੀ ਕਾਫੀ ਭੈਣ ਭਾਈ ਸਪੋਰਟ ਕਰਨ ਵਾਲੇ ਹੁੰਦੇ ਹਨਾ, ਅਤੇ ਵਧੀਆ ਆਪਣੀਆਂ ਗੱਲਾਂ ਬਾਤਾਂ ਜੀ ਸਟਾਰਟ। ਬਾਕੀ ਨਾ ਥੋੜ੍ਹਾ ਜਿਹੜੀ ਹਿਚਕਿਚਾਹਟ ਜੀ ਹੁੰਦੀ ਹੈ ਵਲੌਗ ਬਣਾਉਣ ਨੇ ਜਾਂ ਲਾਈਵ ਦੀ ਜ਼ਿਆਦਾ ਹੁੰਦੀ, ਸਗੋਂ ਵਲੌਗ ਤਾਂ ਆਪਾਂ ਬਣਾ ਕੇ ਅਤੇ ਆਪ ਉਹ ਕਿਹੜਾ ਬਾਅਦ ਦੀ ਬਾਅਦ ਦੀ ਗੱਲ ਹੈ ਨਾ, ਅਤੇ ਪਰ ਜਿਹੜਾ ਲਾਈਵ ਹੁੰਦਾ ਉਹ ਫੇਸ ਟੂ ਫੇਸ ਵਾਲੀ ਗੱਲ ਹੁੰਦੀ ਹੈ ਨਾ। ਜੇ ਕੈਮਰਾ ਆਪਾਂ ਦੂਸਰੇ ਸਾਈਡ ਵੀ ਚੇਂਜ ਕਰ ਲੈਂਦੇ ਹੁੰਦੇ ਅਤੇ ਬਾਕੀ ਕੋਈ ਐਡੀ ਫੇਸ ਦਾ ਵੀ ਇਸ਼ੂ ਨਹੀਂ ਹੈਗਾ, ਫੇਸ ਵੀ ਆਪਾਂ ਵੇਖ ਕਰ ਲੈਂਦੇ ਹੁੰਦੇ ਲਾਈਵ ਦੇ ਵਿੱਚ, ਕੈਮਰਾ ਆਪਦੇ ਵੱਲ ਵੀ ਕਰ ਲਈਦਾ ਅਤੇ ਦੂਸਰੇ ਪਾਸੇ ਵੀ ਕਰ ਲਈਦਾ। ਅਤੇ ਅੱਜ ਕੱਲ੍ਹ ਆਪਾਂ ਲਾਈਵ ਕਰ ਰਹੇ ਹਾਂ ਅਤੇ ਹੁਣ ਵੀ ਬਸ ਇਹ ਤੋਂ ਬਾਅਦ ਆਪਾਂ ਲਾਈਵ ਬਸ ਲਾਈਵ 'ਚ ਚੱਲਦੇ ਹਾਂ, ਲਾਈਵ 'ਚ ਕਰਾਂਗੇ ਗੱਲਾਂ ਬਾਤਾਂ। ਮੈਂ ਕਿਹਾ ਚਲੋ ਵਲੌਗ the and ਤਾਂ ਕਰ ਦਈਏ। ਅਤੇ ਬਾਕੀ ਅੱਜ ਫੇਰ ਵੀਡੀਓ ਨਾ, ਜਿੱਦਣ ਮੰਮੀ ਹਰੀ ਆਈ ਸੀ ਨਾ, ਉਦਣ ਆਪਣਾ ਇੱਕ ਰਾਸ਼ਾ ਆਇਆ ਸੀ ਅਤੇ ਰਾਸ਼ੇ ਤੋਂ ਆਪਾਂ ਸੂਟ ਵੀ ਲਿਆ ਸੀਗਾ ਅਤੇ ਕਾਫੀ ਸ਼ਾਲ ਵੀ ਦੇਖੇ ਸੀ, ਤਾਂ ਸ਼ੂਟਸ ਅਤੇ ਸ਼ਾਲ ਦੇਖੇ ਸੀ ਅਤੇ ਕਾਫੀ ਵਧੀਆ ਵਧੀਆ ਚੀਜ਼ਾਂ ਸੀ ਉਹਨਾਂ 'ਚੋਂ ਆਪਾਂ ਬਾਏ ਵੀ ਕੀਤਾ। ਉਹ ਕਲਿੱਪਸ ਐਡ ਔਨ ਨਹੀਂ ਹੋ ਰਹੀਆਂ, ਆ ਮੇਰੇ ਬੇਟੇ ਦੀ ਗੰਨ ਹੱਥ 'ਚ, ਅਤੇ ਉਹ ਕਲਿੱਪਸ ਐਡ ਔਨ ਅੱਜ ਵੀ ਨਹੀਂ ਹੋਈਆਂ, ਕਿਉਂਕਿ ਵਲੌਗ ਜਦੋਂ ਵੀਹ ਕੁ ਮਿੰਟ ਦਾ ਜਾਂ ਪੰਦਰਾਂ ਸੋਲਾਂ ਮਿੰਟ ਦਾ ਹੋ ਜਾਂਦਾ, ਫਿਰ ਮੈਂ ਕਹਿ ਦੇਣ ਕੀ ਮਨਾ ਐਡ ਕਰਨ, ਕਿਉਂਕਿ ਉਹ ਕਲਿੱਪਸ ਕਾਫੀ ਨੇ।
ਤੇ ਹੋ ਸਕਦਾ ਜਿੱਦਣ ਕਿਸੇ ਦਿਨ ਮੈਂ ਜਮਾਂ ਨਾ ਸ਼ੂਟ ਕੀਤਾ ਤੇ ਆਪਾਂ ਉਹ ਵਲੌਗ ਦੇ ਵਿੱਚ ਐਡ ਔਨ ਕਰਕੇ, ਸੈਟਿੰਗ ਸ਼ੂਟਿੰਗ ਕਰਕੇ, ਉਹ ਮਤਲਬ ਹਫਤੇ ਦੇ ਵਿੱਚ ਵਿੱਚ ਉਹ ਕਲਿੱਪਸ ਆਪਾਂ ਐਡ ਔਨ ਕਰ ਦਾਂਗੇ, ਕਿਉਂਕਿ ਉਹਦਾ ਤਾਂ ਕੋਈ ਹੈ ਹੀ ਨਹੀਂ, ਸ਼ਾਲ ਵਗੈਰਾ ਹੀ ਹੈਗੇ, ਤੁਸੀਂ ਵੇਖ ਲਓਗੇ ਨਾ। ਜਿਹੜੀ ਚੀਜ਼ ਆਪਾਂ ਬਾਏ ਕੀਤੀ ਹੈ, ਸ਼ਾਲ ਕੀਤਾ, ਸੂਟ ਕੀਤਾ, ਉਹ ਚੀਜ਼ਾਂ ਤੁਸੀਂ ਦੇਖ ਲਓ ਜੇ ਨਾ। ਕਿਸੇ ਦਿਨ ਆਪਾਂ ਉਹ ਵਲੌਗ ਦੇ ਵਿੱਚ ਐਡ ਔਨ ਕਰ ਦਾਂਗੇ, ਰਾਸ਼ੀ ਵਾਲਾ ਸਿਸਟਮ ਜਿਹੜੇ ਵਲੌਗ ਸ਼ੂਟ ਕਰਿਆ ਸੀ ਉਹ ਆਪਾਂ ਐਡ ਔਨ ਕਰ ਦਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਹੋਪ ਕਰਾਂਗੇ ਤੁਹਾਨੂੰ ਮੇਰੇ ਵਲੌਗਸ ਪਸੰਦ ਆ ਰਹੇ ਹੋਣਗੇ ਨਾ। ਜਿਹੜੇ ਜਿਹੜੇ ਭੈਣ ਭਾਈ ਆਪਣੇ ਵਲੌਗ ਨੂੰ ਡੇਲੀ ਵਾਚ ਕਰਦੇ ਨੇ ਹਨਾ, ਤੇ ਡੇਲੀ ਕਮੈਂਟ ਕਰਦੇ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਨਾ, ਕਿਉਂਕਿ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਵਲੌਗ ਵਾਚ ਕਰਦੇ ਹੋ, ਪਲੱਸ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਬਸ ਇਸੇ ਪ੍ਰਕਾਰ ਤੁਸੀਂ ਸਪੋਰਟ ਕਰਦੇ ਰਹੋ ਹਨਾ। ਬਾਕੀ ਨਾ ਉਹੀ ਗੱਲ ਨਾ, ਲਾਈਕ ਸ਼ੇਅਰ ਕਮੈਂਟ ਦੇ ਨਾਲ ਮੋਟੀਵੇਟ ਹੀ ਹੁੰਦਾ ਬੰਦਾ, ਬਸ ਉਹ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਵੀ ਕਰਿਆ ਕਰੋ। ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।